ਮੇਰਾ ਨਾਮ ਸੁਖਜਿੰਦਰ ਸਿੰਘ ਸੋਧੀ, ਪਿੰਡ ਨੰਗਲ ਲੁਬਾਣਾ, ਤਹਿਸੀਲ ਭੁਲੱਥ, ਜੋ ਕਿ ਮੈਂ ਦਸ ਨੰਬਰ ਜ਼ੋਨ ਤੋਂ ਪਿੰਡ ਨੰਗਲ ਲੁਬਾਣਾ ਤੋਂ ਬਲਾਕ ਸੰਮਤੀ ਦੀ ਇਲੈਕਸ਼ਨ ਆਮ ਆਦਮੀ ਪਾਰਟੀ ਵੱਲੋਂ ਜਿੱਤੀ ਸੀ। ਇਹ ਮੇਰੀ ਜਿੱਤ ਨਹੀਂ ਹੈ, ਆਮ ਆਦਮੀ ਪਾਰਟੀ ਦੀ ਜਿੱਤ ਹੈ। ਉਹਨਾਂ ਦੇ ਵਿਕਾਸ ਨੂੰ ਲੋਕਾਂ ਨੇ ਵੋਟਾਂ ਪਾਈਆਂ, ਸਾਡੇ ਕੰਮ ਦੀ ਕਦਰ ਕੀਤੀ ਹੈ। ਮੈਂ ਸਮੂਹ ਵੋਟਰਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ ਹਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ।
ਵਿਕਾਸ ਨੂੰ ਲੈ ਕੇ ਤੁਹਾਡਾ ਮੇਨ ਮਿਸ਼ਨ ਕੀ ਹੋਵੇਗਾ?
ਮੇਰਾ ਮੇਨ ਮਿਸ਼ਨ ਹੈ ਜੀ ਪਿੰਡ ਦਾ ਵਿਕਾਸ, ਨਸ਼ਾ ਮੁਕਤ ਕਰਨਾ, ਪਿੰਡ ਨੂੰ ਅੱਗੇ ਲੈ ਕੇ ਜਾਣਾ।
ਜੀ, ਔਰ ਬਲਾਕ ਸੰਮਤੀ ਚੋਣ ਜਿਹੜੀ ਜਿੱਤੀ ਹੈ, ਔਰ ਪਹਿਲਾਂ ਜ- ਸਰਪੰਚੀ ਦੀ ਚੋਣ ਵਿੱਚ ਵੀ ਤੁਸੀਂ ਹਿੱਸਾ ਲਿਆ ਸੀਗਾ, ਇਸ ਚੋਣ 'ਚ ਕੀ ਫਰਕ ਨਜ਼ਰ ਆਇਆ ਤੇ ਉਸ ਚੋਣ 'ਚ ਕੀ ਫਰਕ ਨਜ਼ਰ ਆਇਆ ਸੀ?
ਦੇਖੋ ਜੀ, ਉਹ ਪਿੰਡ ਦੀ ਇਲੈਕਸ਼ਨ ਸੀਗੀ, ਲੇਕਿਨ ਉਸ ਤੋਂ ਬਾਅਦ ਅਸੀਂ ਸੰਘਰਸ਼ ਹੈ ਜਿਹੜਾ ਕੰਮ ਦਾ, ਪਿੰਡ ਦੇ ਵਿਕਾਸ ਦਾ, ਉਹ ਜਾਰੀ ਰੱਖਿਆ। ਲੋਕਾਂ ਨੇ ਕਦਰ ਇਹ ਕੀਤੀ ਹੈ ਵੀ ਬੰਦਾ ਜੇ ਹਾਰ ਵੀ ਗਿਆ, ਇਸ ਨੇ ਪਿੰਡ ਦਾ ਜਿਹੜਾ ਵਿਕਾਸ ਹੈ, ਕੰਮ ਹੈ ਜਿਹੜਾ, ਉਹ ਨਹੀਂ ਛੱਡਿਆ ਤੇ ਇਸ ਇਸ ਕਰਕੇ ਕੋਈ ਮਤਲਬ ਵਾਸਤੇ ਨਹੀਂ ਲੱਗਾ ਹੈਗਾ ਵਾ, ਇਹ ਪਿੰਡ ਨੂੰ ਅੱਗੇ ਅਗਾਊ ਲਿਜਾਣ ਵਾਸਤੇ ਇਹਦੀ ਸੋਚ ਹੈ। ਇਸ ਕਰਕੇ ਪਿੰਡ ਲੋਕਾਂ ਨੇ ਇਹ ਇਹਦੀ ਕਦਰ ਕੀਤੀ। ਮੇਰਾ ਨਾਮ ਸੁਖਜਿੰਦਰ ਸਿੰਘ ਸੋਧੀ, ਪਿੰਡ ਨੰਗਲ ਲੁਬਾਣਾ, ਤਹਿਸੀਲ ਭੁਲੱਥ, ਜੋ ਕਿ ਮੈਂ ਦਸ ਨੰਬਰ ਜ਼ੋਨ ਤੋਂ ਪਿੰਡ ਨੰਗਲ ਲੁਬਾਣਾ ਤੋਂ ਬਲਾਕ ਸੰਮਤੀ ਦੀ ਇਲੈਕਸ਼ਨ ਆਮ ਆਦਮੀ ਪਾਰਟੀ ਵੱਲੋਂ ਜਿੱਤੀ ਸੀ। ਇਹ ਮੇਰੀ ਜਿੱਤ ਨਹੀਂ ਹੈ, ਆਮ ਆਦਮੀ ਪਾਰਟੀ ਦੀ ਜਿੱਤ ਹੈ। ਉਹਨਾਂ ਦੇ ਵਿਕਾਸ ਨੂੰ ਲੋਕਾਂ ਨੇ ਵੋਟਾਂ ਪਾਈਆਂ, ਸਾਡੇ ਕੰਮ ਦੀ ਕਦਰ ਕੀਤੀ ਹੈ। ਮੈਂ ਸਮੂਹ ਵੋਟਰਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ ਹਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ।
ਵਿਕਾਸ ਨੂੰ ਲੈ ਕੇ ਤੁਹਾਡਾ ਮੇਨ ਮਿਸ਼ਨ ਕੀ ਹੋਵੇਗਾ?
ਮੇਰਾ ਮੇਨ ਮਿਸ਼ਨ ਹੈ ਜੀ ਪਿੰਡ ਦਾ ਵਿਕਾਸ, ਨਸ਼ਾ ਮੁਕਤ ਕਰਨਾ, ਪਿੰਡ ਨੂੰ ਅੱਗੇ ਲੈ ਕੇ ਜਾਣਾ।
ਜੀ, ਔਰ ਬਲਾਕ ਸੰਮਤੀ ਚੋਣ ਜਿਹੜੀ ਜਿੱਤੀ ਹੈ, ਔਰ ਪਹਿਲਾਂ ਜ- ਸਰਪੰਚੀ ਦੀ ਚੋਣ ਵਿੱਚ ਵੀ ਤੁਸੀਂ ਹਿੱਸਾ ਲਿਆ ਸੀਗਾ, ਇਸ ਚੋਣ 'ਚ ਕੀ ਫਰਕ ਨਜ਼ਰ ਆਇਆ ਤੇ ਉਸ ਚੋਣ 'ਚ ਕੀ ਫਰਕ ਨਜ਼ਰ ਆਇਆ ਸੀ?
ਦੇਖੋ ਜੀ, ਉਹ ਪਿੰਡ ਦੀ ਇਲੈਕਸ਼ਨ ਸੀਗੀ, ਲੇਕਿਨ ਉਸ ਤੋਂ ਬਾਅਦ ਅਸੀਂ ਸੰਘਰਸ਼ ਹੈ ਜਿਹੜਾ ਕੰਮ ਦਾ, ਪਿੰਡ ਦੇ ਵਿਕਾਸ ਦਾ, ਉਹ ਜਾਰੀ ਰੱਖਿਆ। ਲੋਕਾਂ ਨੇ ਕਦਰ ਇਹ ਕੀਤੀ ਹੈ ਵੀ ਬੰਦਾ ਜੇ ਹਾਰ ਵੀ ਗਿਆ, ਇਸ ਨੇ ਪਿੰਡ ਦਾ ਜਿਹੜਾ ਵਿਕਾਸ ਹੈ, ਕੰਮ ਹੈ ਜਿਹੜਾ, ਉਹ ਨਹੀਂ ਛੱਡਿਆ ਤੇ ਇਸ ਇਸ ਕਰਕੇ ਕੋਈ ਮਤਲਬ ਵਾਸਤੇ ਨਹੀਂ ਲੱਗਾ ਹੈਗਾ ਵਾ, ਇਹ ਪਿੰਡ ਨੂੰ ਅੱਗੇ ਅਗਾਊ ਲਿਜਾਣ ਵਾਸਤੇ ਇਹਦੀ ਸੋਚ ਹੈ। ਇਸ ਕਰਕੇ ਪਿੰਡ ਲੋਕਾਂ ਨੇ ਇਹ ਇਹਦੀ ਕਦਰ ਕੀਤੀ। ਮੇਰਾ ਨਾਮ ਸੁਖਜਿੰਦਰ ਸਿੰਘ ਸੋਧੀ, ਪਿੰਡ ਨੰਗਲ ਲੁਬਾਣਾ, ਤਹਿਸੀਲ ਭੁਲੱਥ, ਜੋ ਕਿ ਮੈਂ ਦਸ ਨੰਬਰ ਜ਼ੋਨ ਤੋਂ ਪਿੰਡ ਨੰਗਲ ਲੁਬਾਣਾ ਤੋਂ ਬਲਾਕ ਸੰਮਤੀ ਦੀ ਇਲੈਕਸ਼ਨ ਆਮ ਆਦਮੀ ਪਾਰਟੀ ਵੱਲੋਂ ਜਿੱਤੀ ਸੀ। ਇਹ ਮੇਰੀ ਜਿੱਤ ਨਹੀਂ ਹੈ, ਆਮ ਆਦਮੀ ਪਾਰਟੀ ਦੀ ਜਿੱਤ ਹੈ। ਉਹਨਾਂ ਦੇ ਵਿਕਾਸ ਨੂੰ ਲੋਕਾਂ ਨੇ ਵੋਟਾਂ ਪਾਈਆਂ, ਸਾਡੇ ਕੰਮ ਦੀ ਕਦਰ ਕੀਤੀ ਹੈ। ਮੈਂ ਸਮੂਹ ਵੋਟਰਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ ਹਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ।
ਵਿਕਾਸ ਨੂੰ ਲੈ ਕੇ ਤੁਹਾਡਾ ਮੇਨ ਮਿਸ਼ਨ ਕੀ ਹੋਵੇਗਾ?
ਮੇਰਾ ਮੇਨ ਮਿਸ਼ਨ ਹੈ ਜੀ ਪਿੰਡ ਦਾ ਵਿਕਾਸ, ਨਸ਼ਾ ਮੁਕਤ ਕਰਨਾ, ਪਿੰਡ ਨੂੰ ਅੱਗੇ ਲੈ ਕੇ ਜਾਣਾ।
ਜੀ, ਔਰ ਬਲਾਕ ਸੰਮਤੀ ਚੋਣ ਜਿਹੜੀ ਜਿੱਤੀ ਹੈ, ਔਰ ਪਹਿਲਾਂ ਜ- ਸਰਪੰਚੀ ਦੀ ਚੋਣ ਵਿੱਚ ਵੀ ਤੁਸੀਂ ਹਿੱਸਾ ਲਿਆ ਸੀਗਾ, ਇਸ ਚੋਣ 'ਚ ਕੀ ਫਰਕ ਨਜ਼ਰ ਆਇਆ ਤੇ ਉਸ ਚੋਣ 'ਚ ਕੀ ਫਰਕ ਨਜ਼ਰ ਆਇਆ ਸੀ?
ਦੇਖੋ ਜੀ, ਉਹ ਪਿੰਡ ਦੀ ਇਲੈਕਸ਼ਨ ਸੀਗੀ, ਲੇਕਿਨ ਉਸ ਤੋਂ ਬਾਅਦ ਅਸੀਂ ਸੰਘਰਸ਼ ਹੈ ਜਿਹੜਾ ਕੰਮ ਦਾ, ਪਿੰਡ ਦੇ ਵਿਕਾਸ ਦਾ, ਉਹ ਜਾਰੀ ਰੱਖਿਆ। ਲੋਕਾਂ ਨੇ ਕਦਰ ਇਹ ਕੀਤੀ ਹੈ ਵੀ ਬੰਦਾ ਜੇ ਹਾਰ ਵੀ ਗਿਆ, ਇਸ ਨੇ ਪਿੰਡ ਦਾ ਜਿਹੜਾ ਵਿਕਾਸ ਹੈ, ਕੰਮ ਹੈ ਜਿਹੜਾ, ਉਹ ਨਹੀਂ ਛੱਡਿਆ ਤੇ ਇਸ ਇਸ ਕਰਕੇ ਕੋਈ ਮਤਲਬ ਵਾਸਤੇ ਨਹੀਂ ਲੱਗਾ ਹੈਗਾ ਵਾ, ਇਹ ਪਿੰਡ ਨੂੰ ਅੱਗੇ ਅਗਾਊ ਲਿਜਾਣ ਵਾਸਤੇ ਇਹਦੀ ਸੋਚ ਹੈ। ਇਸ ਕਰਕੇ ਪਿੰਡ ਲੋਕਾਂ ਨੇ ਇਹ ਇਹਦੀ ਕਦਰ ਕੀਤੀ। ਮੇਰਾ ਨਾਮ ਸੁਖਜਿੰਦਰ ਸਿੰਘ ਸੋਧੀ, ਪਿੰਡ ਨੰਗਲ ਲੁਬਾਣਾ, ਤਹਿਸੀਲ ਭੁਲੱਥ, ਜੋ ਕਿ ਮੈਂ ਦਸ ਨੰਬਰ ਜ਼ੋਨ ਤੋਂ ਪਿੰਡ ਨੰਗਲ ਲੁਬਾਣਾ ਤੋਂ ਬਲਾਕ ਸੰਮਤੀ ਦੀ ਇਲੈਕਸ਼ਨ ਆਮ ਆਦਮੀ ਪਾਰਟੀ ਵੱਲੋਂ ਜਿੱਤੀ ਸੀ। ਇਹ ਮੇਰੀ ਜਿੱਤ ਨਹੀਂ ਹੈ, ਆਮ ਆਦਮੀ ਪਾਰਟੀ ਦੀ ਜਿੱਤ ਹੈ। ਉਹਨਾਂ ਦੇ ਵਿਕਾਸ ਨੂੰ ਲੋਕਾਂ ਨੇ ਵੋਟਾਂ ਪਾਈਆਂ, ਸਾਡੇ ਕੰਮ ਦੀ ਕਦਰ ਕੀਤੀ ਹੈ। ਮੈਂ ਸਮੂਹ ਵੋਟਰਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ ਹਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ।
ਵਿਕਾਸ ਨੂੰ ਲੈ ਕੇ ਤੁਹਾਡਾ ਮੇਨ ਮਿਸ਼ਨ ਕੀ ਹੋਵੇਗਾ?
ਮੇਰਾ ਮੇਨ ਮਿਸ਼ਨ ਹੈ ਜੀ ਪਿੰਡ ਦਾ ਵਿਕਾਸ, ਨਸ਼ਾ ਮੁਕਤ ਕਰਨਾ, ਪਿੰਡ ਨੂੰ ਅੱਗੇ ਲੈ ਕੇ ਜਾਣਾ।
ਜੀ, ਔਰ ਬਲਾਕ ਸੰਮਤੀ ਚੋਣ ਜਿਹੜੀ ਜਿੱਤੀ ਹੈ ਔਰ ਪਹਿਲਾਂ ਜ- ਸਰਪੰਚੀ ਦੀ ਚੋਣ ਵਿੱਚ ਵੀ ਤੁਸੀਂ ਹਿੱਸਾ ਲਿਆ ਸੀਗਾ, ਇਸ ਚੋਣ 'ਚ ਕੀ ਫਰਕ ਨਜ਼ਰ ਆਇਆ ਤੇ ਉਸ ਚੋਣ 'ਚ ਕੀ ਫਰਕ ਨਜ਼ਰ ਆਇਆ ਸੀ?
ਦੇਖੋ ਜੀ, ਉਹ ਪਿੰਡ ਦੀ ਇਲੈਕਸ਼ਨ ਸੀਗੀ, ਲੇਕਿਨ ਉਸ ਤੋਂ ਬਾਅਦ ਅਸੀਂ ਸੰਘਰਸ਼ ਹੈ ਜਿਹੜਾ ਕੰਮ ਦਾ, ਪਿੰਡ ਦੇ ਵਿਕਾਸ ਦਾ, ਉਹ ਜਾਰੀ ਰੱਖਿਆ। ਲੋਕਾਂ ਨੇ ਕਦਰ ਇਹ ਕੀਤੀ ਹੈ ਵੀ ਬੰਦਾ ਜੇ ਹਾਰ ਵੀ ਗਿਆ, ਇਸ ਨੇ ਪਿੰਡ ਦਾ ਜਿਹੜਾ ਵਿਕਾਸ ਹੈ, ਕੰਮ ਹੈ ਜਿਹੜਾ, ਉਹ ਨਹੀਂ ਛੱਡਿਆ ਤੇ ਇਸ ਇਸ ਕਰਕੇ ਕੋਈ ਮਤਲਬ ਵਾਸਤੇ ਨਹੀਂ ਲੱਗਾ ਹੈਗਾ ਵਾ, ਇਹ ਪਿੰਡ ਨੂੰ ਅੱਗੇ ਅਗਾਊ ਲਿਜਾਣ ਵਾਸਤੇ ਇਹਦੀ ਸੋਚ ਹੈ। ਇਸ ਕਰਕੇ ਪਿੰਡ ਲੋਕਾਂ ਨੇ ਇਹ ਇਹਦੀ ਕਦਰ ਕੀਤੀ। ਮੇਰਾ ਨਾਮ ਸੁਖਜਿੰਦਰ ਸਿੰਘ ਸੋਧੀ, ਪਿੰਡ ਨੰਗਲ ਲੁਬਾਣਾ, ਤਹਿਸੀਲ ਭੁਲੱਥ, ਜੋ ਕਿ ਮੈਂ ਦਸ ਨੰਬਰ ਜ਼ੋਨ ਤੋਂ ਪਿੰਡ ਨੰਗਲ ਲੁਬਾਣਾ ਤੋਂ ਬਲਾਕ ਸੰਮਤੀ ਦੀ ਇਲੈਕਸ਼ਨ ਆਮ ਆਦਮੀ ਪਾਰਟੀ ਵੱਲੋਂ ਜਿੱਤੀ ਸੀ।
ਕੀ ਮੈਸੇਜ ਹੈ?
ਇਹ ਮੇਰੀ ਜਿੱਤ ਨਹੀਂ ਹੈ, ਆਮ ਆਦਮੀ ਪਾਰਟੀ ਦੀ ਜਿੱਤ ਹੈ। ਉਹਨਾਂ ਦੇ ਵਿਕਾਸ ਨੂੰ ਲੋਕਾਂ ਨੇ ਵੋਟਾਂ ਪਾਈਆਂ, ਸਾਡੇ ਕੰਮ ਦੀ ਕਦਰ ਕੀਤੀ ਹੈ। ਮੈਂ ਸਮੂਹ ਵੋਟਰਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ ਹਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ।
ਵਿਕਾਸ ਨੂੰ ਲੈ ਕੇ ਤੁਹਾਡਾ ਮੇਨ ਮਿਸ਼ਨ ਕੀ ਹੋਵੇਗਾ?
ਮੇਰਾ ਮੇਨ ਮਿਸ਼ਨ ਹੈ ਜੀ ਪਿੰਡ ਦਾ ਵਿਕਾਸ, ਨਸ਼ਾ ਮੁਕਤ ਕਰਨਾ, ਪਿੰਡ ਨੂੰ ਅੱਗੇ ਲੈ ਕੇ ਜਾਣਾ।
ਜੀ, ਔਰ ਬਲਾਕ ਸੰਮਤੀ ਚੋਣ ਜਿਹੜੀ ਜਿੱਤੀ ਹੈ ਔਰ ਪਹਿਲਾਂ ਜ- ਸਰਪੰਚੀ ਦੀ ਚੋਣ ਵਿੱਚ ਵੀ ਤੁਸੀਂ ਹਿੱਸਾ ਲਿਆ ਸੀਗਾ, ਇਸ ਚੋਣ 'ਚ ਕੀ ਫਰਕ ਨਜ਼ਰ ਆਇਆ ਤੇ ਉਸ ਚੋਣ 'ਚ ਕੀ ਫਰਕ ਨਜ਼ਰ ਆਇਆ ਸੀ?
ਦੇਖੋ ਜੀ, ਉਹ ਪਿੰਡ ਦੀ ਇਲੈਕਸ਼ਨ ਸੀਗੀ, ਲੇਕਿਨ ਉਸ ਤੋਂ ਬਾਅਦ ਅਸੀਂ ਸੰਘਰਸ਼ ਹੈ ਜਿਹੜਾ ਕੰਮ ਦਾ, ਪਿੰਡ ਦੇ ਵਿਕਾਸ ਦਾ, ਉਹ ਜਾਰੀ ਰੱਖਿਆ। ਲੋਕਾਂ ਨੇ ਕਦਰ ਇਹ ਕੀਤੀ ਹੈ ਵੀ ਬੰਦਾ ਜੇ ਹਾਰ ਵੀ ਗਿਆ, ਇਸ ਨੇ ਪਿੰਡ ਦਾ ਜਿਹੜਾ ਵਿਕਾਸ ਹੈ, ਕੰਮ ਹੈ ਜਿਹੜਾ, ਉਹ ਨਹੀਂ ਛੱਡਿਆ ਤੇ ਇਸ ਇਸ ਕਰਕੇ ਕੋਈ ਮਤਲਬ ਵਾਸਤੇ ਨਹੀਂ ਲੱਗਾ ਹੈਗਾ ਵਾ, ਇਹ ਪਿੰਡ ਨੂੰ ਅੱਗੇ ਅਗਾਊ ਲਿਜਾਣ ਵਾਸਤੇ ਇਹਦੀ ਸੋਚ ਹੈ। ਇਸ ਕਰਕੇ ਪਿੰਡ ਲੋਕਾਂ ਨੇ ਇਹ ਇਹਦੀ ਕਦਰ ਕੀਤੀ। ਮੇਰਾ ਨਾਮ ਸੁਖਜਿੰਦਰ ਸਿੰਘ ਸੋਧੀ, ਪਿੰਡ ਨੰਗਲ ਲੁਬਾਣਾ, ਤਹਿਸੀਲ ਭੁਲੱਥ, ਜੋ ਕਿ ਮੈਂ ਦਸ ਨੰਬਰ ਜ਼ੋਨ ਤੋਂ ਪਿੰਡ ਨੰਗਲ ਲੁਬਾਣਾ ਤੋਂ ਬਲਾਕ ਸੰਮਤੀ ਦੀ ਇਲੈਕਸ਼ਨ ਆਮ ਆਦਮੀ ਪਾਰਟੀ ਵੱਲੋਂ ਜਿੱਤੀ ਸੀ।
ਕੀ ਮੈਸੇਜ ਹੈ?
ਇਹ ਮੇਰੀ ਜਿੱਤ ਨਹੀਂ ਹੈ, ਆਮ ਆਦਮੀ ਪਾਰਟੀ ਦੀ ਜਿੱਤ ਹੈ। ਉਹਨਾਂ ਦੇ ਵਿਕਾਸ ਨੂੰ ਲੋਕਾਂ ਨੇ ਵੋਟਾਂ ਪਾਈਆਂ, ਸਾਡੇ ਕੰਮ ਦੀ ਕਦਰ ਕੀਤੀ ਹੈ। ਮੈਂ ਸਮੂਹ ਵੋਟਰਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ ਹਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ।
ਵਿਕਾਸ ਨੂੰ ਲੈ ਕੇ ਤੁਹਾਡਾ ਮੇਨ ਮਿਸ਼ਨ ਕੀ ਹੋਵੇਗਾ?
ਮੇਰਾ ਮੇਨ ਮਿਸ਼ਨ ਹੈ ਜੀ ਪਿੰਡ ਦਾ ਵਿਕਾਸ, ਨਸ਼ਾ ਮੁਕਤ ਕਰਨਾ, ਪਿੰਡ ਨੂੰ ਅੱਗੇ ਲੈ ਕੇ ਜਾਣਾ।
ਜੀ, ਔਰ ਬਲਾਕ ਸੰਮਤੀ ਚੋਣ ਜਿਹੜੀ ਜਿੱਤੀ ਹੈ ਔਰ ਪਹਿਲਾਂ ਜ- ਸਰਪੰਚੀ ਦੀ ਚੋਣ ਵਿੱਚ ਵੀ ਤੁਸੀਂ ਹਿੱਸਾ ਲਿਆ ਸੀਗਾ, ਇਸ ਚੋਣ 'ਚ ਕੀ ਫਰਕ ਨਜ਼ਰ ਆਇਆ ਤੇ ਉਸ ਚੋਣ 'ਚ ਕੀ ਫਰਕ ਨਜ਼ਰ ਆਇਆ ਸੀ?
ਦੇਖੋ ਜੀ, ਉਹ ਪਿੰਡ ਦੀ ਇਲੈਕਸ਼ਨ ਸੀਗੀ, ਲੇਕਿਨ ਉਸ ਤੋਂ ਬਾਅਦ ਅਸੀਂ ਸੰਘਰਸ਼ ਹੈ ਜਿਹੜਾ ਕੰਮ ਦਾ, ਪਿੰਡ ਦੇ ਵਿਕਾਸ ਦਾ, ਉਹ ਜਾਰੀ ਰੱਖਿਆ। ਲੋਕਾਂ ਨੇ ਕਦਰ ਇਹ ਕੀਤੀ ਹੈ ਵੀ ਬੰਦਾ ਜੇ ਹਾਰ ਵੀ ਗਿਆ, ਇਸ ਨੇ ਪਿੰਡ ਦਾ ਜਿਹੜਾ ਵਿਕਾਸ ਹੈ, ਕੰਮ ਹੈ ਜਿਹੜਾ, ਉਹ ਨਹੀਂ ਛੱਡਿਆ ਤੇ ਇਸ ਇਸ ਕਰਕੇ ਕੋਈ ਮਤਲਬ ਵਾਸਤੇ ਨਹੀਂ ਲੱਗਾ ਹੈਗਾ ਵਾ, ਇਹ ਪਿੰਡ ਨੂੰ ਅੱਗੇ ਅਗਾਊ ਲਿਜਾਣ ਵਾਸਤੇ ਇਹਦੀ ਸੋਚ ਹੈ। ਇਸ ਕਰਕੇ ਪਿੰਡ ਲੋਕਾਂ ਨੇ ਇਹ ਇਹਦੀ ਕਦਰ ਕੀਤੀ। ਮੇਰਾ ਨਾਮ ਸੁਖਜਿੰਦਰ ਸਿੰਘ ਸੋਧੀ, ਪਿੰਡ ਨੰਗਲ ਲੁਬਾਣਾ, ਤਹਿਸੀਲ ਭੁਲੱਥ, ਜੋ ਕਿ ਮੈਂ ਦਸ ਨੰਬਰ ਜ਼ੋਨ ਤੋਂ ਪਿੰਡ ਨੰਗਲ ਲੁਬਾਣਾ ਤੋਂ ਬਲਾਕ ਸੰਮਤੀ ਦੀ ਇਲੈਕਸ਼ਨ ਆਮ ਆਦਮੀ ਪਾਰਟੀ ਵੱਲੋਂ ਜਿੱਤੀ ਸੀ।
ਕੀ ਮੈਸੇਜ ਹੈ?
ਇਹ ਮੇਰੀ ਜਿੱਤ ਨਹੀਂ ਹੈ, ਆਮ ਆਦਮੀ ਪਾਰਟੀ ਦੀ ਜਿੱਤ ਹੈ। ਉਹਨਾਂ ਦੇ ਵਿਕਾਸ ਨੂੰ ਲੋਕਾਂ ਨੇ ਵੋਟਾਂ ਪਾਈਆਂ, ਸਾਡੇ ਕੰਮ ਦੀ ਕਦਰ ਕੀਤੀ ਹੈ। ਮੈਂ ਸਮੂਹ ਵੋਟਰਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ ਹਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ।
ਵਿਕਾਸ ਨੂੰ ਲੈ ਕੇ ਤੁਹਾਡਾ ਮੇਨ ਮਿਸ਼ਨ ਕੀ ਹੋਵੇਗਾ?
ਮੇਰਾ ਮੇਨ ਮਿਸ਼ਨ ਹੈ ਜੀ ਪਿੰਡ ਦਾ ਵਿਕਾਸ, ਨਸ਼ਾ ਮੁਕਤ ਕਰਨਾ, ਪਿੰਡ ਨੂੰ ਅੱਗੇ ਲੈ ਕੇ ਜਾਣਾ।
ਜੀ, ਔਰ ਬਲਾਕ ਸੰਮਤੀ ਚੋਣ ਜਿਹੜੀ ਜਿੱਤੀ ਹੈ ਔਰ ਪਹਿਲਾਂ ਜ- ਸਰਪੰਚੀ ਦੀ ਚੋਣ ਵਿੱਚ ਵੀ ਤੁਸੀਂ ਹਿੱਸਾ ਲਿਆ ਸੀਗਾ, ਇਸ ਚੋਣ 'ਚ ਕੀ ਫਰਕ ਨਜ਼ਰ ਆਇਆ ਤੇ ਉਸ ਚੋਣ 'ਚ ਕੀ ਫਰਕ ਨਜ਼ਰ ਆਇਆ ਸੀ?
ਦੇਖੋ ਜੀ, ਉਹ ਪਿੰਡ ਦੀ ਇਲੈਕਸ਼ਨ ਸੀਗੀ, ਲੇਕਿਨ ਉਸ ਤੋਂ ਬਾਅਦ ਅਸੀਂ ਸੰਘਰਸ਼ ਹੈ ਜਿਹੜਾ ਕੰਮ ਦਾ, ਪਿੰਡ ਦੇ ਵਿਕਾਸ ਦਾ, ਉਹ ਜਾਰੀ ਰੱਖਿਆ। ਲੋਕਾਂ ਨੇ ਕਦਰ ਇਹ ਕੀਤੀ ਹੈ ਵੀ ਬੰਦਾ ਜੇ ਹਾਰ ਵੀ ਗਿਆ, ਇਸ ਨੇ ਪਿੰਡ ਦਾ ਜਿਹੜਾ ਵਿਕਾਸ ਹੈ, ਕੰਮ ਹੈ ਜਿਹੜਾ, ਉਹ ਨਹੀਂ ਛੱਡਿਆ ਤੇ ਇਸ ਇਸ ਕਰਕੇ ਕੋਈ ਮਤਲਬ ਵਾਸਤੇ ਨਹੀਂ ਲੱਗਾ ਹੈਗਾ ਵਾ, ਇਹ ਪਿੰਡ ਨੂੰ ਅੱਗੇ ਅਗਾਊ ਲਿਜਾਣ ਵਾਸਤੇ ਇਹਦੀ ਸੋਚ ਹੈ। ਇਸ ਕਰਕੇ ਪਿੰਡ ਲੋਕਾਂ ਨੇ ਇਹ ਇਹਦੀ ਕਦਰ ਕੀਤੀ। ਮੇਰਾ ਨਾਮ ਸੁਖਜਿੰਦਰ ਸਿੰਘ ਸੋਧੀ, ਪਿੰਡ ਨੰਗਲ ਲੁਬਾਣਾ, ਤਹਿਸੀਲ ਭੁਲੱਥ, ਜੋ ਕਿ ਮੈਂ ਦਸ ਨੰਬਰ ਜ਼ੋਨ ਤੋਂ ਪਿੰਡ ਨੰਗਲ ਲੁਬਾਣਾ ਤੋਂ ਬਲਾਕ ਸੰਮਤੀ ਦੀ ਇਲੈਕਸ਼ਨ ਆਮ ਆਦਮੀ ਪਾਰਟੀ ਵੱਲੋਂ ਜਿੱਤੀ ਸੀ।
ਕੀ ਮੈਸੇਜ ਹੈ?
ਇਹ ਮੇਰੀ ਜਿੱਤ ਨਹੀਂ ਹੈ, ਆਮ ਆਦਮੀ ਪਾਰਟੀ ਦੀ ਜਿੱਤ ਹੈ। ਉਹਨਾਂ ਦੇ ਵਿਕਾਸ ਨੂੰ ਲੋਕਾਂ ਨੇ ਵੋਟਾਂ ਪਾਈਆਂ, ਸਾਡੇ ਕੰਮ ਦੀ ਕਦਰ ਕੀਤੀ ਹੈ। ਮੈਂ ਸਮੂਹ ਵੋਟਰਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ ਹਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ।
ਵਿਕਾਸ ਨੂੰ ਲੈ ਕੇ ਤੁਹਾਡਾ ਮੇਨ ਮਿਸ਼ਨ ਕੀ ਹੋਵੇਗਾ?
ਮੇਰਾ ਮੇਨ ਮਿਸ਼ਨ ਹੈ ਜੀ ਪਿੰਡ ਦਾ ਵਿਕਾਸ, ਨਸ਼ਾ ਮੁਕਤ ਕਰਨਾ, ਪਿੰਡ ਨੂੰ ਅੱਗੇ ਲੈ ਕੇ ਜਾਣਾ।
ਜੀ, ਔਰ ਬਲਾਕ ਸੰਮਤੀ ਚੋਣ ਜਿਹੜੀ ਜਿੱਤੀ ਹੈ ਔਰ ਪਹਿਲਾਂ ਜ- ਸਰਪੰਚੀ ਦੀ ਚੋਣ ਵਿੱਚ ਵੀ ਤੁਸੀਂ ਹਿੱਸਾ ਲਿਆ ਸੀਗਾ, ਇਸ ਚੋਣ 'ਚ ਕੀ ਫਰਕ ਨਜ਼ਰ ਆਇਆ ਤੇ ਉਸ ਚੋਣ 'ਚ ਕੀ ਫਰਕ ਨਜ਼ਰ ਆਇਆ ਸੀ?
ਦੇਖੋ ਜੀ, ਉਹ ਪਿੰਡ ਦੀ ਇਲੈਕਸ਼ਨ ਸੀਗੀ, ਲੇਕਿਨ ਉਸ ਤੋਂ ਬਾਅਦ ਅਸੀਂ ਸੰਘਰਸ਼ ਹੈ ਜਿਹੜਾ ਕੰਮ ਦਾ, ਪਿੰਡ ਦੇ ਵਿਕਾਸ ਦਾ, ਉਹ ਜਾਰੀ ਰੱਖਿਆ। ਲੋਕਾਂ ਨੇ ਕਦਰ ਇਹ ਕੀਤੀ ਹੈ ਵੀ ਬੰਦਾ ਜੇ ਹਾਰ ਵੀ ਗਿਆ, ਇਸ ਨੇ ਪਿੰਡ ਦਾ ਜਿਹੜਾ ਵਿਕਾਸ ਹੈ, ਕੰਮ ਹੈ ਜਿਹੜਾ, ਉਹ ਨਹੀਂ ਛੱਡਿਆ ਤੇ ਇਸ ਇਸ ਕਰਕੇ ਕੋਈ ਮਤਲਬ ਵਾਸਤੇ ਨਹੀਂ ਲੱਗਾ ਹੈਗਾ ਵਾ, ਇਹ ਪਿੰਡ ਨੂੰ ਅੱਗੇ ਅਗਾਊ ਲਿਜਾਣ ਵਾਸਤੇ ਇਹਦੀ ਸੋਚ ਹੈ। ਇਸ ਕਰਕੇ ਪਿੰਡ ਲੋਕਾਂ ਨੇ ਇਹ ਇਹਦੀ ਕਦਰ ਕੀਤੀ। ਮੇਰਾ ਨਾਮ ਸੁਖਜਿੰਦਰ ਸਿੰਘ ਸੋਧੀ, ਪਿੰਡ ਨੰਗਲ ਲੁਬਾਣਾ, ਤਹਿਸੀਲ ਭੁਲੱਥ, ਜੋ ਕਿ ਮੈਂ ਦਸ ਨੰਬਰ ਜ਼ੋਨ ਤੋਂ ਪਿੰਡ ਨੰਗਲ ਲੁਬਾਣਾ ਤੋਂ ਬਲਾਕ ਸੰਮਤੀ ਦੀ ਇਲੈਕਸ਼ਨ ਆਮ ਆਦਮੀ ਪਾਰਟੀ ਵੱਲੋਂ ਜਿੱਤੀ ਸੀ।
ਕੀ ਮੈਸੇਜ ਹੈ?
ਇਹ ਮੇਰੀ ਜਿੱਤ ਨਹੀਂ ਹੈ, ਆਮ ਆਦਮੀ ਪਾਰਟੀ ਦੀ ਜਿੱਤ ਹੈ। ਉਹਨਾਂ ਦੇ ਵਿਕਾਸ ਨੂੰ ਲੋਕਾਂ ਨੇ ਵੋਟਾਂ ਪਾਈਆਂ, ਸਾਡੇ ਕੰਮ ਦੀ ਕਦਰ ਕੀਤੀ ਹੈ। ਮੈਂ ਸਮੂਹ ਵੋਟਰਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ ਹਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ।
ਵਿਕਾਸ ਨੂੰ ਲੈ ਕੇ ਤੁਹਾਡਾ ਮੇਨ ਮਿਸ਼ਨ ਕੀ ਹੋਵੇਗਾ?
ਮੇਰਾ ਮੇਨ ਮਿਸ਼ਨ ਹੈ ਜੀ ਪਿੰਡ ਦਾ ਵਿਕਾਸ, ਨਸ਼ਾ ਮੁਕਤ ਕਰਨਾ, ਪਿੰਡ ਨੂੰ ਅੱਗੇ ਲੈ ਕੇ ਜਾਣਾ।
ਜੀ, ਔਰ ਬਲਾਕ ਸੰਮਤੀ ਚੋਣ ਜਿਹੜੀ ਜਿੱਤੀ ਹੈ ਔਰ ਪਹਿਲਾਂ ਜ- ਸਰਪੰਚੀ ਦੀ ਚੋਣ ਵਿੱਚ ਵੀ ਤੁਸੀਂ ਹਿੱਸਾ ਲਿਆ ਸੀਗਾ, ਇਸ ਚੋਣ 'ਚ ਕੀ ਫਰਕ ਨਜ਼ਰ ਆਇਆ ਤੇ ਉਸ ਚੋਣ 'ਚ ਕੀ ਫਰਕ ਨਜ਼ਰ ਆਇਆ ਸੀ?
ਦੇਖੋ ਜੀ, ਉਹ ਪਿੰਡ ਦੀ ਇਲੈਕਸ਼ਨ ਸੀਗੀ, ਲੇਕਿਨ ਉਸ ਤੋਂ ਬਾਅਦ ਅਸੀਂ ਸੰਘਰਸ਼ ਹੈ ਜਿਹੜਾ ਕੰਮ ਦਾ, ਪਿੰਡ ਦੇ ਵਿਕਾਸ ਦਾ, ਉਹ ਜਾਰੀ ਰੱਖਿਆ। ਲੋਕਾਂ ਨੇ ਕਦਰ ਇਹ ਕੀਤੀ ਹੈ ਵੀ ਬੰਦਾ ਜੇ ਹਾਰ ਵੀ ਗਿਆ, ਇਸ ਨੇ ਪਿੰਡ ਦਾ ਜਿਹੜਾ ਵਿਕਾਸ ਹੈ, ਕੰਮ ਹੈ ਜਿਹੜਾ, ਉਹ ਨਹੀਂ ਛੱਡਿਆ ਤੇ ਇਸ ਇਸ ਕਰਕੇ ਕੋਈ ਮਤਲਬ ਵਾਸਤੇ ਨਹੀਂ ਲੱਗਾ ਹੈਗਾ ਵਾ, ਇਹ ਪਿੰਡ ਨੂੰ ਅੱਗੇ ਅਗਾਊ ਲਿਜਾਣ ਵਾਸਤੇ ਇਹਦੀ ਸੋਚ ਹੈ। ਇਸ ਕਰਕੇ ਪਿੰਡ ਲੋਕਾਂ ਨੇ ਇਹ ਇਹਦੀ ਕਦਰ ਕੀਤੀ।